ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਸਾਈਬਰ ਕ੍ਰਾਈਮ ਤੇ ਹੀ ਜ਼ਿਆਦਾ ਗੱਲ ਕਰਾਂਗੇ। ਕਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਆਪਣੇ ਆਪ ਨੂੰ ਫਰੀ ਕਰਨ ਦਾ ਕਰਕੇ ਬੱਚਿਆਂ ਦੇ ਹੱਥ ਵਿੱਚ ਜਿਹੜਾ ਉਹ ਮੋਬਾਈਲ ਫੜਾ ਦਿੰਦੇ ਹਾਂ। ਸਪੈਸ਼ਲ ਗੱਲ ਕਰਾਂਗੇ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਜੋ ਆਪਾਂ ਪੰਜਾਬੀ ਵਿੱਚ ਕਹੀਏ ਤਾਂ ਸਿਰ ਚੜ੍ਹ ਕੇ ਇਸ ਵਕਤ ਬੋਲ ਰਿਹਾ ਹੈ। ਹਰ ਇੱਕ ਮਾਤਾ ਪਿਤਾ ਆਪਣੇ ਕੰਮ ਵਿੱਚ ਇੰਨਾ ਜ਼ਿਆਦਾ ਬਿਜੀ ਹੋ ਗਿਆ ਹੈ, ਜਾਂ ਤਾਂ ਬਿਜ਼ਨਸ ਵਿੱਚ ਜਾਂ ਫਿਰ ਸੋਸ਼ਲ ਮੀਡੀਆ ਨੂੰ ਚਲਾਉਣ ਵਿੱਚ। ਕਿਸ ਤਰ੍ਹਾਂ ਅੱਜ ਕੱਲ੍ਹ ਨਵੇਂ ਯੁੱਗ ਵਿੱਚ ਨਵਾਂ ਕੰਮ ਸ਼ੁਰੂ ਹੋ ਗਿਆ, ਜਾਂ ਤਾਂ ਆਪਾਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਹੱਥ ਵਿੱਚ ਮੋਬਾਈਲ ਦੇ ਦਿੰਦੇ ਹਾਂ ਤਾਂ ਕਿ ਬੱਚਾ ਬਿਜੀ ਰਹੇ, ਕੋਈ ਸ਼ਰਾਰਤ ਨਾ ਕਰੇ। ਇਹ ਜਿਹੜਾ ਬਹੁਤ ਵੱਡਾ ਸਾਈਡ ਇਫੈਕਟ ਜਿਹੜਾ ਸਾਹਮਣੇ ਆ ਰਿਹਾ, ਦਿਨ ਦਿਨ ਪ੍ਰਤੀ ਦਿਨ ਜਿਹੜਾ ਇਹਦਾ ਵਾਧਾ ਹੋ ਰਿਹਾ। ਇਸ ਦੇ ਨਾਲ ਹੀ ਬੱਚਿਆਂ ਦੇ ਆਊਟਡੋਰ ਜਿਹੜੀ ਐਕਟੀਵਿਟੀ ਸੀਗੀ ਉਹ ਬਿਲਕੁਲ ਬੰਦ ਹੋ ਗਈ ਆ, ਜਿਸ ਨਾਲ ਬੱਚੇ ਫਿਜ਼ੀਕਲ ਅਤੇ ਮਾਨਸਿਕ ਤੌਰ 'ਤੇ ਵੀ ਕਮਜ਼ੋਰ ਹੋ ਰਹੇ ਹਨ, ਕਿਉਂਕਿ ਅਗਰ ਬੱਚੇ ਦੀ ਆਊਟਡੋਰ ਐਕਟੀਵਿਟੀ ਨਹੀਂ ਹੋਵੇਗੀ ਤਾਂ ਉਸਦਾ ਹੈਲਥ ਸਿਸਟਮ ਜਿਹੜਾ ਬਿਲਕੁਲ ਕਮਜ਼ੋਰ ਹੋ ਜਾਵੇਗਾ। ਉੱਪਰ ਦੀ ਆਪਾਂ ਛੋਟੇ ਬੱਚੇ ਨੂੰ ਬਿਜੀ ਰੱਖਣ ਲਈ ਹੱਥ ਵਿੱਚ ਮੋਬਾਈਲ ਫੜਾ ਦਿੰਦੇ ਹਾਂ। ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਹੀ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਰ ਇੱਕ ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚੇ ਨੂੰ ਹੋ ਸਕਦਾ ਤਾਂ ਦਸ ਸਾਲ ਦੀ ਉਮਰ ਤੋਂ ਪਹਿਲਾਂ ਮੋਬਾਈਲ ਦੀ ਵਰਤੋਂ ਕਰਨ ਤੋਂ ਬਿਲਕੁਲ ਰੋਕ ਦੇਵੇ। ਮੋਬਾਈਲ ਦੀ ਹੈਬਿਟ ਬੱਚਿਆਂ ਵਿੱਚ ਇੱਕ ਗੰਭੀਰ ਨਸ਼ੇ ਵਾਂਗ ਜਿਹੜੀ ਫੈਲਦੀ ਜਾ ਰਹੀ ਹੈ। ਬੱਚਾ ਜੇ ਰੋਟੀ ਖਾਂਦਾ ਤਾਂ ਮੋਬਾਈਲ ਦੇਖਦਾ ਹੈ, ਜੇ ਪੜ੍ਹਨ ਲੱਗਦਾ ਹੈ ਤਾਂ ਮੋਬਾਈਲ ਕੋਲ ਰੱਖਦਾ ਹੈ ਅਤੇ ਕੁਝ ਨਾ ਕੁਝ ਟਰੋਲ ਕਰਦਾ ਰਹਿੰਦਾ ਹੈ। ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਜਾਂ ਪ੍ਰੈਕਟੀਕਲੀ ਇਸ ਤਰ੍ਹਾਂ ਦੇ ਕੇਸ ਸਾਹਮਣੇ ਆ ਰਹੇ ਹਨ ਕਿ ਜਦੋਂ ਬੱਚਾ ਵੀਡੀਓ ਗੇਮ ਮੋਬਾਈਲ ਉੱਪਰ ਖੇਡਦਾ ਹੈ ਤਾਂ ਉਸ ਨੂੰ ਹੈਕ ਕਰਨ ਵਾਲੇ ਵੀਡੀਓ ਗੇਮ ਦੇ ਨਾਲ ਹੀ ਕੁਛ ਏ ਪੀ ਕੇ ਫਾਈਲ ਜੋ ਕਿ ਤੁਹਾਡੇ ਮੋਬਾਈਲ ਨੂੰ ਹੈਕ ਕਰ ਦਿੰਦੀ ਹੈ, ਉਹ ਫੀਡ ਕੀਤੀਆਂ ਹੋਈਆਂ ਗੇਮਾਂ ਵਿੱਚ ਜਦੋਂ ਬੱਚਾ ਉਹਨਾਂ ਮੋਬਾਈਲ ਵੀਡੀਓ ਗੇਮ ਨੂੰ ਖੇਡਦਾ ਹੈ ਤਾਂ ਉਸ ਨੂੰ ਪਤਾ ਨਹੀਂ ਚੱਲਦਾ ਜਾਂ ਪਤਾ ਹੀ ਨਹੀਂ ਹੁੰਦਾ ਕਿ ਇਹ ਗੇਮ ਜੋ ਖੇਡ ਰਿਹਾ ਹੈ ਇਸ ਨੂੰ ਕੋਈ ਹੋਰ ਵੀ ਵਿਅਕਤੀ, ਸਾਈਬਰ ਕ੍ਰਿਮੀਨਲ ਵਿਅਕਤੀ ਜਿਹੜਾ ਉਹ ਦੇਖ ਰਿਹਾ ਹੈ। ਸਾਈਬਰ ਕ੍ਰਿਮੀਨਲ ਬੱਚੇ ਨੂੰ ਨਹੀਂ ਪਤਾ ਲੱਗਦਾ ਕਦੋਂ ਉਹ ਆਪਣੀ ਐਕਟੀਵਿਟੀ ਮੋਬਾਈਲ ਦੇ ਵਿੱਚ ਜਦੋਂ ਗੇਮ ਖੇਡ ਰਿਹਾ ਹੈ ਸ਼ੁਰੂ ਕਰ ਦਿੰਦਾ ਹੈ। ਫਿਰ ਉਹ ਬੱਚੇ ਨੂੰ ਪਹਿਲਾਂ ਤਾਂ ਹੈਲੋ ਹਾਏ ਕਰੇਗਾ, ਬੱਚਾ ਅੱਗੋਂ ਜਵਾਬ ਦੇਣਾ ਸ਼ੁਰੂ ਕਰ ਦਿੰਦਾ ਹੈ। ਤਾਂ ਗੇਮ ਵਿੱਚ ਹੀ ਜਦੋਂ ਬੱਚਾ ਗੇਮ ਖੇਡਦਾ ਹੋਵੇ, ਉਸ ਨੂੰ ਕਦੀ ਗੁੱਡ ਸ਼ਾਟ, ਵੈਰੀ ਗੁੱਡ ਅਜਿਹੇ ਸ਼ਬਦ ਦੀ ਵਰਤੋਂ ਕਰਕੇ ਬੱਚੇ ਦਾ ਮਨ ਜਿੱਤ ਲੈਂਦਾ ਹੈ। ਫਿਰ ਉਹ ਸਾਈਬਰ ਕ੍ਰਿਮੀਨਲ ਬੱਚੇ ਨੂੰ ਯੌਨ ਸ਼ੋਸ਼ਣ ਲਈ ਉਤਪੀੜਤ ਕਰਨਾ ਸ਼ੁਰੂ ਕਰ ਦਿੰਦਾ ਹੈ। ਬੱਚੇ ਜੋ ਕਿ ਨਾ ਸਮਝ ਹੁੰਦੇ ਹਨ, ਉਹ ਇਹਨਾਂ ਕ੍ਰਿਮੀਨਲ ਦੇ ਚੁੰਗਲ ਵਿੱਚ ਫਟਾਫਟ ਫਸ ਜਾਂਦੇ ਨੇ। ਸਾਈਬਰ ਭਾਸ਼ਾ ਵਿੱਚ ਇਹਨਾਂ ਨੂੰ ਆਪਾਂ ਸਾਈਬਰ ਗਰੂਮਿੰਗ ਕਹਾਂਗੇ। ਸਾਈਬਰ ਗਰੂਮਿੰਗ ਦਾ ਮਤਲਬ ਹੁੰਦਾ ਕਿ ਕਿਸੇ ਬੱਚੇ ਦਾ ਮਨ ਜਿੱਤ ਕੇ ਉਸ ਨੂੰ ਯੌਨ ਪੀੜਤ ਕਰਨ ਲਈ ਜਾਂ ਆਪਣੇ ਮਨਸਾ ਨੂੰ ਪੂਰਾ ਕਰਨ ਲਈ ਤਿਆਰ ਬਰ ਤਿਆਰ ਕਰ ਲੈਣਾ। ਇਹ ਬਹੁਤ ਹੀ ਖਤਰਨਾਕ ਤਰੀਕੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਸਾਈਬਰ ਕ੍ਰਿਮੀਨਲ ਜਿਹੜੇ ਵਿਅਕਤੀ ਨੇ ਛੋਟੇ ਬੱਚਿਆਂ ਨੂੰ ਆਪਣੇ ਚੁੰਗਲ ਵਿੱਚ ਫਸਾਉਣ ਕਰਕੇ ਕਰਦੇ ਨੇ। ਜਦੋਂ ਬੱਚਾ ਫਿਰ ਇਹਨਾਂ ਅਜਿਹੇ ਸਾਈਬਰ ਕ੍ਰਿਮੀਨਲ ਵਿਅਕਤੀਆਂ ਦੇ ਅੜਿੱਕੇ ਵਿੱਚ ਆ ਜਾਂਦਾ ਹੈ, ਤਾਂ ਉਹ ਫਿਰ ਬੱਚਾ ਜਿਸ ਤਰ੍ਹਾਂ ਉਹਨੂੰ ਕ੍ਰਿਮੀਨਲ ਕਹਿੰਦਾ, ਉਸੇ ਤਰ੍ਹਾਂ ਹੀ ਮੋਬਾਈਲ ਉੱਪਰ ਸ਼ੋਅ ਕਰਦਾ ਹੈ। ਖਾਸ ਕਰਕੇ ਛੋਟੀਆਂ ਬੱਚੀਆਂ ਨੂੰ ਅਜਿਹੇ ਕ੍ਰਿਮੀਨਲ ਆਪਣੀ ਨਿਊਡ ਤਸਵੀਰ ਭੇਜਣ ਲਈ ਵੀ ਕਹਿ ਦਿੰਦੇ ਆ। ਜੇਕਰ ਬੱਚਾ ਥੋੜ੍ਹਾ ਜਿਹਾ ਦਿਮਾਗ ਰੱਖੇ ਤਾਂ ਉਹ ਆਪਣੇ ਮਾਤਾ ਪਿਤਾ ਨਾਲ ਗੱਲ ਕਰ ਲੈਂਦਾ ਹੈ। ਜ਼ਿਆਦਾਤਰ ਬੱਚੇ ਬੱਚੀਆਂ ਆਪਣੇ ਨਿਊਡ ਇੱਕ ਅੱਧੀ ਤਸਵੀਰ ਸਾਈਬਰ ਕ੍ਰਿਮੀਨਲ ਨੂੰ ਡਰ ਵਿੱਚ ਆ ਕੇ, ਭੈ ਵਿੱਚ ਆ ਕੇ ਜਦੋਂ ਭੇਜ ਦਿੰਦੇ ਹਨ, ਤਾਂ ਫਿਰ ਉਹ ਬੱਚਿਆਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਨੇ। ਕਈ ਵਾਰੀ ਬੱਚਾ ਆਪਣੇ ਮਾਤਾ ਪਿਤਾ ਜਾਂ ਗਾਈਡੈਂਸ ਨਾਲ ਗੱਲ ਨਹੀਂ ਕਰਦਾ, ਫਿਰ ਬੱਚਾ ਅੰਦਰ ਅੰਦਰ ਹੀ ਘੁੱਟਦਾ ਰਹਿੰਦਾ ਹੈ। ਅਜਿਹੇ ਬੱਚੇ ਕਈ ਵਾਰ ਬੱਚੇ ਸੁਸਾਈਡ ਅਟੈਂਪਟ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਕਈ ਕਰ ਵੀ ਲੈਂਦੇ ਨੇ। ਅਤੇ ਮੇਰੀ ਇਸ ਵੀਡੀਓ ਦਾ ਮਤਲਬ ਇਹੀ ਹੈ ਕਿ ਮਾਤਾ ਪਿਤਾ ਨੂੰ ਆਪਣੇ ਛੋਟੇ ਬੱਚਿਆਂ ਨੂੰ ਜਦੋਂ ਵੀ ਕੋਈ ਗੇਮ ਮੋਬਾਈਲ 'ਤੇ ਅਗਰ ਛੋਟੇ ਬੱਚੇ, ਮੇਰੇ ਕਹਿਣ ਤੋਂ ਭਾਵ ਆ ਵੀ ਸੱਤ ਅੱਠ ਸਾਲ, ਦਸ ਸਾਲ ਤੋਂ ਥੱਲੇ ਜਿਹੜੇ ਬੱਚੇ ਆ, ਜਦੋਂ ਵੀ ਉਹ ਮਾਤਾ ਪਿਤਾ ਪਾਸੋਂ ਮੋਬਾਈਲ ਫੜ ਕੇ ਕੋਈ ਵੀਡੀਓ ਗੇਮ ਖੇਡਣੀ ਸ਼ੁਰੂ ਕਰ ਦਿੰਦੇ ਆ, ਤਾਂ ਆਪਣੇ ਬੱਚੇ ਨੂੰ ਵਿੱਚ ਵਿੱਚ ਤੁਸੀਂ ਮਾਤਾ ਪਿਤਾ ਦਾ ਫਰਜ਼ ਬਣਦਾ ਵੀ ਆਪਾਂ ਚੈੱਕ ਕਰਦੇ ਰਹੀਏ ਕਿ ਬੱਚਾ ਮੇਰਾ ਮੋਬਾਈਲ ਉੱਪਰ ਕੀ ਕਰ ਰਿਹਾ ਹੈ। ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡਾ ਬੱਚਾ ਅਜਿਹੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਦਾ ਰਹੇ। ਕਈ ਵਾਰ ਅਜਿਹੇ ਅਪਰਾਧੀ ਤੁਹਾਡੇ ਬੱਚੇ ਦੀ ਹਰ ਇੱਕ ਐਕਟੀਵਿਟੀ ਮੋਬਾਈਲ ਹੈਕ ਕਰਕੇ ਦੇਖਣੀ ਸ਼ੁਰੂ ਕਰ ਦਿੰਦੇ ਨੇ। ਬੱਚਾ ਜਦੋਂ ਵੀ ਸਕੂਲ ਆਉਂਦਾ ਜਾਂਦਾ ਹੈ ਤਾਂ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੇ ਨੇ। ਅੱਜ ਕੱਲ੍ਹ ਜਿਸ ਤਰ੍ਹਾਂ ਸਾਈਬਰ ਕ੍ਰਾਈਮ ਹਰ ਇੱਕ ਬੱਚੇ, ਚਾਹੇ ਉਹ ਬੱਚਾ ਹੋਵੇ, ਚਾਹੇ ਉਹ ਬਾਲਗ, ਚਾਹੇ ਉਹ ਕਿਸੇ ਵੱਡੀ ਉਮਰ ਦਾ ਹੋਵੇ, ਹਰ ਇੱਕ ਵਿਅਕਤੀ ਨੂੰ ਸਾਈਬਰ ਕ੍ਰਿਮੀਨਲ ਆਪਣੇ ਜਾਲ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਫਸਾ ਰਹੇ ਨੇ। ਸਾਈਬਰ ਕ੍ਰਾਈਮ 'ਤੇ ਆਪਾਂ ਜੇ ਗੱਲ ਕਰੀਏ ਤਾਂ ਇਸ ਨੂੰ ਜਿੰਨਾ ਮਰਜ਼ੀ ਲੰਮਾ ਮਰਜ਼ੀ ਖਿੱਚੀ ਚਲੋ, ਇਸ ਦਾ ਕੋਈ ਅੰਤ ਨਹੀਂ ਹੈ ਅੱਜ ਕੱਲ੍ਹ ਦੇ ਯੁੱਗ ਵਿੱਚ। ਇਸ ਤੋਂ ਅੱਗੇ ਵੀ ਬਹੁਤ ਜਿਹੜਾ ਉਹ ਮਾੜੇ ਹਾਲਾਤ ਆਉਣਗੇ ਜੇ ਆਪਾਂ ਆਪਣੇ ਬੱਚਿਆਂ ਨੂੰ ਦੀ ਕੇਅਰ ਨਾ ਕੀਤੀ ਜਾਂ ਉਹਨਾਂ ਦੀ ਆਊਟਡੋਰ ਐਕਟੀਵਿਟੀ ਨਾ ਵਧਾਈ। ਇਸ ਵੀਡੀਓ ਦੇ ਮਾਧਿਅਮ ਰਾਹੀਂ ਸਿਰਫ ਅੱਜ ਕੱਲ੍ਹ ਦੇ ਮਾਤਾ ਪਿਤਾ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਟਾਈਮ ਫਰੀ ਕਰਨ ਦੀ ਖਾਤਰ ਆਪਣੇ ਬੱਚੇ ਨੂੰ ਮੋਬਾਈਲ ਫੜਾ ਕੇ ਬਿਜੀ ਕਰ ਦਿੰਦੇ ਹੋ।
ਆਮ ਤੌਰ 'ਤੇ ਖਾਸ ਕਰਕੇ ਜ਼ਿਆਦਾਤਰ ਦੇਖਿਆ, ਜਦੋਂ ਮਾਤਾ ਬੱਚੇ ਦੇ ਕੋਲ ਬੈਠੀ ਹੁੰਦੀ ਹੈ ਜਾਂ ਉਹ ਆਪਣੇ ਕਿਸੇ ਕੰਮ ਵਿੱਚ ਬਿਜੀ ਹੁੰਦੀ ਹੈ ਜਾਂ ਉਹਨੇ ਕੁਛ ਕੰਮ ਕਰਨਾ ਹੁੰਦਾ ਜਾਂ ਉਹਨੇ ਉਸ ਆਪਣੇ ਆਪ ਨੂੰ ਰਿਲੈਕਸ ਕਰਨਾ ਹੁੰਦਾ ਹੈ, ਅਤੇ ਕਈ ਵਾਰੀ ਬੱਚਾ ਜਿਹੜਾ ਉਹ ਤੰਗ ਕਰਦਾ ਅਤੇ ਉਸੇ ਵੇਲੇ ਹੀ ਮਾਤਾ ਜਿਹੜੀ ਆ ਬੱਚੇ ਨੂੰ ਕੋਈ ਨਾ ਕੋਈ ਗੇਮ ਉਹਦੇ ਸਾਹਮਣੇ, ਚਾਹੇ ਉਹਨੂੰ ਸਮਝ ਆਵੇ ਚਾਹੇ ਨਾ ਆਵੇ, ਉਹ ਸਾਹਮਣੇ ਪਲੇਅ ਕਰਕੇ ਦੇ ਦਿੰਦੀ ਆ। ਬੱਚਾ ਉਹ ਗੇਮ ਵੇਖ ਕੇ ਚੁੱਪ ਹੋ ਜਾਂਦਾ ਅਤੇ ਸਾਡੀ ਜਿਹੜੀ ਆਮ ਕਰਕੇ ਮਾਤਾ ਪਿਤਾ ਦੀ ਇਹ ਆਦਤ ਬਣਦੀ ਜਾ ਰਹੀ ਹੈ ਕਿ ਅਸੀਂ ਬੱਚੇ ਨੂੰ ਚੁੱਪ ਕਰਾਉਣ ਦਾ, ਸ਼ਰਾਰਤ ਨਾ ਕਰੇ, ਇੱਕ ਜਿੰਦਾ ਲੌਕ ਜਿਹੜਾ ਉਹ ਸਮਝ ਲਿਆ। ਇਸ ਵਕਤ ਮਾਤਾ ਪਿਤਾ ਨੇ ਜਾਂ ਮੇਰੀ ਉਮਰ ਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਕਿ ਸਾਡਾ ਜਿਹੜਾ ਚਾਈਲਡਹੁੱਡ ਸਮਾਂ ਕਿਸ ਤਰ੍ਹਾਂ ਦਾ ਸੀਗਾ। ਬਾਹਰ ਆਊਟਡੋਰ ਮਿੱਟੀ ਵਿੱਚ ਖੇਡਣਾ, ਕਈ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ, ਪਿੱਠੂ ਵਗੈਰਾ, ਉਹ ਹੋਰ ਵੀ ਗੇਮਾਂ ਚੱਲਦੀਆਂ ਰਹਿੰਦੀਆਂ ਸੀ ਅਤੇ ਬੱਚੇ ਦੀ ਸਿਹਤ ਵੀ ਠੀਕ ਰਹਿੰਦੀ ਸੀ। ਤੋ ਅੱਗੇ ਆਪਾਂ ਇਸੇ ਨੂੰ ਵਧਾਉਂਦੇ ਹੋਏ ਗੱਲ ਕਰਦੇ ਹਾਂ, ਬੱਚਿਆਂ ਲਈ ਇਹ ਜਿਹੜਾ ਕੰਮ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਤੁਹਾਨੂੰ ਚਾਹੀਦਾ ਹੈ ਕਿ ਆਪਣੇ ਬੱਚੇ ਦਾ ਵਿਸ਼ਵਾਸ ਪਿਆਰ ਨਾਲ, ਟਰਸਟ ਨਾਲ, ਕਨਫੀਡੈਂਸ ਨਾਲ ਜਿੱਤੋ ਅਤੇ ਬੱਚੇ ਨੂੰ ਮੋਬਾਈਲ ਫੜਾ ਕੇ ਤੁਸੀਂ ਆਪਣੇ ਆਪ ਨੂੰ ਕਦੇ ਵੀ ਫਰੀ ਨਾ ਕਰੋ। ਅਜਿਹਾ ਕਰਨਾ ਭਵਿੱਖ ਵਿੱਚ ਤੁਹਾਡੇ ਬੱਚੇ ਲਈ ਬਹੁਤ ਹੀ ਹਾਨੀਕਾਰਕ ਸਿੱਧ ਹੋ ਸਕਦਾ ਹੈ। ਮਾਤਾ ਪਿਤਾ ਨੂੰ ਜਾਂ ਫਿਰ ਬੱਚੇ ਦੇ ਟੀਚਰ ਨੂੰ ਬੱਚੇ ਦੇ ਪ੍ਰਤੀ ਥੋੜ੍ਹੀ ਮਿਹਨਤ ਕਰਨ ਦੀ ਜ਼ਰੂਰਤ ਹੈ। ਟੀਚਰ ਨੂੰ ਖਾਸ ਕਰਕੇ ਆਪਣੇ ਬੱਚਿਆਂ ਨੂੰ ਅੱਜ ਕੱਲ੍ਹ ਦੇ ਸਾਈਬਰ ਕ੍ਰਾਈਮ ਸੰਬੰਧੀ ਲੈਕਚਰ ਦੇਣਾ ਚਾਹੀਦਾ ਸਕੂਲਾਂ ਦੇ ਵਿੱਚ, ਛੋਟੇ ਸਕੂਲਾਂ 'ਚ, ਜਿੱਥੋਂ ਬੱਚੇ ਦਾ ਬੇਸ ਬਣਦਾ। ਉਹ ਟੀਚਰ ਨੂੰ ਚਾਹੀਦਾ ਕਿ ਉਹ ਸਾਈਬਰ ਕ੍ਰਾਈਮ ਸੰਬੰਧੀ ਜਾਂ ਜਿਹੜੀਆਂ ਬੱਚੇ ਛੋਟੇ ਮੋਬਾਈਲ 'ਤੇ ਗੇਮਾਂ ਖੇਡਦੇ ਆ, ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਮਿਡਲ ਸਕੂਲ ਤੱਕ ਜਿਹੜੇ ਬੱਚੇ ਨੇ, ਟੀਚਰ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਬੱਚੇ ਨੂੰ ਗਰਾਊਂਡ ਵਿੱਚ ਬਿਜੀ ਰੱਖਣ, ਬੱਚਿਆਂ ਨੂੰ ਵੱਧ ਤੋਂ ਵੱਧ ਆਪਣਾ ਨਿੱਜੀ ਧਰਮ, ਸਾਡੇ ਦੇਸ਼ ਦਾ ਭਵਿੱਖ ਦੇਖਦੇ ਹੋਏ ਇਹਨਾਂ ਬੱਚਿਆਂ ਨੂੰ ਆਊਟਡੋਰ ਐਕਟੀਵਿਟੀ ਵਿੱਚ ਜ਼ਰੂਰ ਬਿਜੀ ਰੱਖਣਾ ਚਾਹੀਦਾ ਹੈ। ਇਹ ਟੀਚਰ ਦਾ ਵੀ ਜਿਹੜਾ ਵਿਸ਼ਵਾਸ ਦੇ ਨਾਲ ਹੀ ਬੱਚੇ ਉੱਪਰ ਕੀਤਾ ਜਾ ਸਕਦਾ। ਬੱਚੇ ਨੂੰ ਇਸ ਬਾਰੇ ਦੱਸਣਾ ਚਾਹੀਦਾ ਹੈ ਕਿ ਮੋਬਾਈਲ ਦੇ ਉੱਤੇ ਤੁਸੀਂ ਜਿਹੜੀ ਗੇਮ ਖੇਡਦੇ ਹੋ, ਇਹ ਤੁਹਾਡੇ ਭਵਿੱਖ ਵਿੱਚ ਹਾਨੀਕਾਰਕ ਆ। ਹਰ ਇੱਕ ਤਰੀਕੇ ਨਾਲ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਪਾਂ ਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਅਤੇ ਆਪਣੇ ਸਮੇਂ ਦਾ, ਜਿਹੜੇ ਅੱਜ ਕੱਲ੍ਹ ਮਾਂ ਬਾਪ ਨੇ ਉਹਨਾਂ ਦੇ ਸਮੇਂ ਦਾ ਉਹਨਾਂ ਨੂੰ ਯਾਦ ਹੋਵੇਗਾ ਕਿੱਦਾਂ ਆਊਟਡੋਰ ਐਕਟੀਵਿਟੀ, ਜਿਹੜੀਆਂ ਮਿੱਟੀ ਵਿੱਚ ਖੇਡਾਂ ਖੇਡਦੇ ਸੀ, ਧਰਤੀ ਮਾਂ ਦੀ ਮਿੱਟੀ ਵਿੱਚ ਖੇਡਾਂ ਖੇਡਣੀਆਂ, ਜਿੱਦਾਂ ਪਿੱਠੂ, ਗੁੱਲੀ ਡੰਡਾ, ਖੋ ਖੋ, ਕੁਸ਼ਤੀ ਵਗੈਰਾ ਮਿੱਟੀ ਵਾਲੀਆਂ ਖੇਡਾਂ ਖੇਡਦੇ ਹੁੰਦੇ ਸੀ। ਪਰ ਪਰੰਤੂ ਅੱਜ ਕੱਲ੍ਹ ਦੇ ਮਾਤਾ ਪਿਤਾ ਬੱਚੇ ਨੂੰ ਹਮੇਸ਼ਾ ਹੀ ਮਿੱਟੀ ਦੇ ਨਾਲ ਖੇਡਣ ਤੋਂ ਵੀ ਰੋਕ ਰਹੇ ਹਨ। ਉਸ ਦਾ ਕਾਰਨ ਕਿ ਬੱਚੇ ਆ ਜਾ ਕੇ ਮਿੱਟੀ ਵਿੱਚ ਖੇਡ ਕੇ ਕੱਪੜੇ ਗੰਦੇ ਕਰ ਲੈਂਦੇ ਨੇ, ਮਾਤਾ ਪਿਤਾ ਨੂੰ ਧੋਣੇ ਪੈਣਗੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਬੱਚੇ ਨੂੰ ਦੂਰ ਕਰੀ ਜਾ ਰਹੇ ਹਾਂ। ਮਾਤਾ ਪਿਤਾ ਨੇ ਬੱਚੇ ਨੂੰ ਘਰ ਵਿੱਚ ਹੀ ਕੈਦ ਕਰ ਦਿੱਤਾ ਹੈ ਉਸਦੇ ਹੱਥ ਵਿੱਚ ਮੋਬਾਈਲ ਫੜਾ ਕੇ। ਇਹ ਸਮਾਂ ਮਾਤਾ ਪਿਤਾ ਨੂੰ ਬਹੁਤ ਹੀ ਧਿਆਨ ਦੇਣ ਵਾਲਾ ਹੈ। ਮੈਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਅੱਜ ਕੱਲ੍ਹ ਦੇ ਮਾਤਾ ਨੂੰ ਪਿਤਾ ਨੂੰ ਜਿਹੜੇ ਦੇਖਦੇ ਹੋਏ, ਬਹੁਤ ਹੀ ਜ਼ਿਆਦਾ ਆਮ ਤੌਰ 'ਤੇ ਆਪਦੇ ਨੀਅਰ ਡੀਅਰ ਦੇ ਵਿੱਚ ਦੇਖਿਆ ਕਿ ਜਦੋਂ ਵੀ ਬੱਚਾ ਛੋਟਾ ਦਸ ਸਾਲ ਤੋਂ ਛੋਟਾ ਹੁੰਦਾ ਅਤੇ ਉਹ ਜਾਂ ਕੋਈ ਸ਼ਰਾਰਤ ਕਰਦਾ, ਜਾਂ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਗਏ ਹੋਵੋਗੇ ਤਾਂ ਤੁਸੀਂ ਉੱਥੇ ਸਮਝੋਗੇ ਕਿ ਸਾਡਾ ਬੱਚਾ ਜਿਹੜਾ ਉਹ ਰਿਸ਼ਤੇਦਾਰੀ ਵਿੱਚ ਸ਼ਰਾਰਤ ਨਾ ਕਰੇ, ਅਤੇ ਮਾਤਾ ਜਿਹੜੀ ਉਹ ਫਟਾਫਟ ਬੱਚੇ ਨੂੰ ਗੇਮ ਲਾ ਕੇ ਅਤੇ ਜਾਂ ਸੋਫਾ ਸੈੱਟ ਕੁਰਸੀ 'ਤੇ ਬਿਠਾ ਦਿੰਦੀ ਆ ਕਿ ਬੱਚਾ ਆਪਣੀ ਗੇਮ ਦੇਖਦਾ ਰਹੇ ਅਤੇ ਬਿਜੀ ਰਹੇ, ਸ਼ਰਾਰਤ ਨਾ ਕਰੇ।
ਤਾਂ ਦੋਸਤੋ, ਜਿਹੜੀਆਂ ਅੱਜ ਕੱਲ੍ਹ ਦੇ ਮਾਤਾ ਪਿਤਾ ਨੂੰ ਬਹੁਤ ਹੀ ਜ਼ਿਆਦਾ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵਾ। ਇਹ ਜਿਹੜੇ ਟੀਚਰ ਨੇ, ਟੀਚਰਾਂ ਵਾਸਤੇ ਵੀ ਜਿਹੜੇ ਵੀਡੀਓ ਦੇਖਦੇ ਆ, ਉਹਨਾਂ ਵੀ ਚਾਹੀਦਾ ਕਿ ਛੋਟੇ ਬੱਚਿਆਂ ਨੂੰ ਸਪੈਸ਼ਲ ਲੈਕਚਰ ਜਿਹੜਾ ਸਾਈਬਰ ਕ੍ਰਾਈਮ ਉੱਤੇ ਦਿੱਤਾ ਜਾਵੇ। ਅੱਗੇ ਆਪਾਂ ਦੋਸਤੋ, ਇਸ ਵੀਡੀਓ ਸੰਬੰਧੀ ਤੁਸੀਂ ਜਿਹੜਾ ਮੈਂ ਸਾਈਬਰ ਕ੍ਰਾਈਮ ਉੱਤੇ ਛੋਟੇ ਬੱਚਿਆਂ ਉੱਤੇ ਗੇਮ ਬਾਰੇ ਗੱਲ ਕਰਕੇ ਹਟਿਆ, ਤੁਸੀਂ ਥੋੜ੍ਹੇ ਇੱਕ ਡੇਢ ਮਹੀਨੇ ਦੀ ਗੱਲ ਹੈ ਕਿ ਤੁਸੀਂ ਆਮ ਹੀ ਸੋਸ਼ਲ ਮੀਡੀਆ 'ਤੇ ਦੇਖਿਓ, ਅਕਸ਼ੇ ਕੁਮਾਰ ਆਪਣੀ ਜਿਹੜੀ ਹੱਡ ਬੀਤੀ ਉਹ ਦੱਸ ਰਿਹਾ। ਉਸ ਦੀ ਛੋਟੀ ਬੱਚੀ ਜਿਹੜੀ ਇਸੇ ਤਰ੍ਹਾਂ ਮੋਬਾਈਲ ਫੜ ਕੇ ਜਿਹੜਾ ਆਪਣਾ ਵੱਖਰਾ ਕਮਰਾ ਜਾਂ ਵੱਖਰੀ ਜਿੱਥੇ ਵੀ ਬੈਠੀ ਹੋਊਗੀ, ਉਹ ਗੇਮ ਖੇਡ ਰਹੀ ਸੀ। ਗੇਮ ਖੇਡਦਿਆਂ ਖੇਡਦਿਆਂ ਉਸ ਨੂੰ ਗੇਮ ਉੱਤੇ ਮੈਸੇਜ, ਜਿੱਦਾਂ ਕੋਈ ਗੇਮ ਚੱਲਦੀ ਹੁੰਦੀ, ਕੋਈ ਨਿਸ਼ਾਨੇ ਵਗੈਰਾ ਮਾਰਦਾ, ਕੋਈ ਕੁਛ ਕਰਦਾ, ਜਦੋਂ ਉਹ ਗੇਮ ਚੱਲਦੀ ਸੀ ਤਾਂ ਉਸ ਬੱਚੀ ਨੂੰ ਗੁੱਡ ਸ਼ਾਟ, ਵੈਰੀ ਗੁੱਡ ਕਹਿੰਦੇ ਕਹਿੰਦੇ ਉਸ ਸਾਈਬਰ ਕ੍ਰਿਮੀਨਲ ਨੇ ਉਸ ਬੱਚੀ ਦਾ, ਅਕਸ਼ੇ ਕੁਮਾਰ ਦੀ ਦਾ ਵਿਸ਼ਵਾਸ ਜਿਹੜਾ ਉਹ ਜਿੱਤ ਲਿਆ। ਜਦੋਂ ਉਹ ਗੇਮ ਖੇਡਦੀ ਰਹੀ, ਕਾਫੀ ਇੱਦਾਂ ਦੇ ਸ਼ਬਦਾਂ ਦੀ ਵਰਤੋਂ ਕਰਦੇ ਕਰਦੇ ਮੁੜ ਕੇ ਉਸ ਸਾਈਬਰ ਕ੍ਰਿਮੀਨਲ ਨੇ ਉਹ ਮੈਸੇਜ ਭੇਜਿਆ, ਤੁਸੀਂ ਮੇਲ ਹੋ ਕਿ ਫੀਮੇਲ ਹੋ? ਫਿਰ ਉਸ ਬੱਚੀ ਨੇ ਰਿਪਲਾਈ ਕੀਤਾ ਵੀ ਮੈਂ ਫੀਮੇਲ ਹਾਂ। ਹੋਰ ਕਾਫੀ ਸਵਾਲ ਜਵਾਬ ਜਿਹੜੇ ਹੋਣ ਲੱਗ ਪਏ। ਜਦੋਂ ਬੱਚੀ ਥੋੜ੍ਹੀ ਜਿਹੀ ਦਿਮਾਗ ਰੱਖਦੀ ਸੀ, ਪੜ੍ਹੀ ਲਿਖੀ ਸੀਗੀ, ਕਿਉਂਕਿ ਕਈ ਬੱਚੇ ਜਿਹੜੇ ਸੋਸ਼ਲ ਮੀਡੀਆ 'ਤੇ ਗੇਮਾਂ ਵਗੈਰਾ ਜ਼ਰੂਰ ਖੇਡਦੇ ਆ, ਪਰ ਉਹ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਚੀਜ਼ਾਂ ਦੇਖਦੇ ਸੁਣਦੇ ਰਹਿੰਦੇ। ਤਾਂ ਜਦੋਂ ਉਸ ਬੱਚੀ ਨੂੰ ਦਿਮਾਗ ਵਿੱਚ ਆਇਆ ਵੀ ਇਹ ਮੈਨੂੰ ਕੋਈ ਆਪਣੇ ਚੁੰਗਲ ਵਿੱਚ ਫਸਾ ਰਿਹਾ, ਸਾਈਬਰ ਕ੍ਰਿਮੀਨਲ ਹੈ, ਉਸ ਬੱਚੀ ਨੇ ਤੁਰੰਤ ਅਕਸ਼ੇ ਕੁਮਾਰ ਦੀ ਵਾਈਫ ਜਾਣੀ ਆਪਣੀ ਮਾਤਾ ਦੇ ਨਾਲ ਗੱਲ ਕੀਤੀ। ਉਹਨਾਂ ਨੇ ਅੱਗੇ ਇਸੇ ਬਾਰੇ ਸਾਰਾ ਗੱਲ ਕਰਦਿਆਂ ਕਰਦਿਆਂ ਪੁਲਿਸ ਨੂੰ ਇਹਦੀ ਸ਼ਿਕਾਇਤ ਕੀਤੀ, ਕਿਉਂਕਿ ਅੱਜ ਕੱਲ੍ਹ ਜਿਹੜੇ ਡਿਸਟ੍ਰਿਕਟ ਲੈਵਲ 'ਤੇ ਸਾਈਬਰ ਕ੍ਰਾਈਮ ਸੰਬੰਧੀ ਸਾਈਬਰ ਸ਼ਿਕਾਇਤਾਂ, ਜਿੱਦਾਂ ਠੱਗੀਆਂ ਠੋਰੀਆਂ, ਬੈਂਕ ਵਿੱਚੋਂ ਪੈਸੇ ਵਗੈਰਾ ਨਿਕਲ ਜਾਂਦੇ, ਇਸ ਵਾਸਤੇ ਵੱਖਰਾ ਇੱਕ ਜ਼ਿਲ੍ਹੇ ਵਿੱਚ, ਹਰ ਜ਼ਿਲ੍ਹੇ ਵਿੱਚ ਥਾਣਾ ਬਣਿਆ ਹੋਇਆ। ਤੁਸੀਂ ਉੱਥੇ ਜਾ ਕੇ ਵੀ ਆਪਣੀ ਸ਼ਿਕਾਇਤ ਕਰ ਸਕਦੇ ਹੋ। ਆਪਣੇ ਜ਼ਿਲ੍ਹੇ ਦੇ ਸੀਨੀਅਰ ਸੁਪਰਡੈਂਟ ਨੂੰ ਤੁਸੀਂ ਮਿਲ ਸਕਦੇ ਹੋ, ਤਾਂ ਕਿ ਤੁਹਾਡੇ ਨਾਲ ਕੋਈ ਅਜਿਹੀ ਘਟਨਾ ਜਿਹੜੀ ਨਾ ਘਟ ਜਾਵੇ ਜਿਸ 'ਤੇ ਬਾਅਦ 'ਚ ਆਪਾਂ ਨੂੰ ਪਛਤਾਉਣਾ ਪਵੇ। ਇਹ ਖਾਸ ਕਰਕੇ ਇੰਪੋਰਟੈਂਟ ਵਿਸ਼ਾ ਤਾਂ ਕਿ ਛੋਟੇ ਬੱਚੇ ਜਦੋਂ ਅਜਿਹੇ ਕ੍ਰਿਮੀਨਲ ਆਪਣੇ ਚੁੰਗਲ 'ਚ ਫਸਾ ਲੈਂਦੇ ਉਹਨਾਂ ਨੂੰ, ਫਿਰ ਉਹ ਉਹਨਾਂ ਦੀ ਕ੍ਰਿਮੀਨਲ ਜਿਹੜੇ ਵਿਅਕਤੀ ਹੁੰਦੇ, ਉਹਨਾਂ ਦੀ ਮਾਨਸਿਕ ਹਾਲਤ ਹੀ ਇੱਦਾਂ ਦੀ ਹੁੰਦੀ ਆ ਕਿ ਉਹ ਬੱਚੇ ਦਾ ਯੌਨ ਸ਼ੋਸ਼ਣ, ਯੌਨ ਪੀੜਤ ਨੂੰ ਕਰਦੇ ਆ। ਉਹਨਾਂ ਦਾ ਦਿਮਾਗ ਹੀ ਇਸੇ ਪਾਸੇ ਲੱਗਾ ਹੁੰਦਾ। ਹੋਰ ਉਹਨਾਂ ਨੂੰ ਚਾਹੇ ਕੋਈ ਪੈਸੇ ਨਾਲ ਕਈ ਵਾਰਾਂ ਨੂੰ ਮਤਲਬ ਨਹੀਂ ਹੁੰਦਾ, ਕਈਆਂ ਨੂੰ ਪੈਸੇ ਨਾਲ ਮਤਲਬ ਹੁੰਦਾ, ਕਈਆਂ ਨੂੰ ਨਹੀਂ ਹੁੰਦਾ। ਉਹ ਸਿਰਫ ਬੱਚੇ ਨੂੰ ਉਤਪੀੜਤ ਕਰਦੇ ਨੇ। ਵੀਡੀਓ ਕਾਫੀ ਲੰਮੀ ਹੋ ਗਈ ਆ। ਆਪਾਂ ਅੱਗੇ ਇਸ ਵੀਡੀਓ ਨੂੰ ਨਾ ਵਧਾਉਂਦੇ ਹੋਏ ਸਿਰਫ ਇਹੀ ਗੱਲ ਕਰਾਂਗੇ ਇਸ ਵੀਡੀਓ ਵਿੱਚ, ਉਸ ਮਾਤਾ ਪਿਤਾ ਨੇ ਇਹ ਜਿਹੜੀ ਵੀਡੀਓ ਦੇਖੀ ਕਿਸੇ ਨੇ, ਤੇ ਉਹ ਜੇਕਰ ਤੁਹਾਨੂੰ ਇਸ ਵੀਡੀਓ ਵਿੱਚੋਂ ਕੋਈ ਵੀ ਪਾਰਟ ਜਾਂ ਮੇਰਾ ਵਿਸ਼ਾ ਜਿਹੜਾ ਚੰਗਾ ਲੱਗਾ ਤਾਂ ਇਹਨੂੰ ਵੀਡੀਓ ਹੇਠ ਲਾਈਕ ਕਰਿਓ, ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਸੀਂ ਆਪਣਾ ਕੀਮਤੀ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।